ਅੱਜ ਦੇ ਦਿਨ 30 ਅਪ੍ਰੈਲ 1837 ਨੂੰ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦੀ ਦਾ ਜਾਮ ਪੀ ਜਾਂਦਾ। ਅੱਜ 30 ਅਪ੍ਰੈਲ ਦੇ ਦਿਨ ਉਸ ਮਹਾਨ ਸੂਰਮੇ ਦੀ ਸ਼ਹੀਦੀ ਤੇ ਉਸ ਦੇ ਉੱਚੇ ਸੁੱਚੇ ਕਿਰਦਾਰ ਦੀ ਇੱਕ ਕੜੀ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਿੱਖਾਂ ਦੇ ਕਿਰਦਾਰ ਕੈਸੇ ਸੀ, ਸਾਡੇ ਬੱਚਿਆਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਸਾਡੇ ਮਹਾਨ ਜਰਨੈਲਾਂ ਦੇ ਕਿਰਦਾਰ ਕਿਹੋ ਜਿਹੇ ਸੀ। ਇੱਕ ਵਾਰ ਸਰਦਾਰ ਹਰੀ ਸਿੰਘ ਨਲੂਆ ਦਰਾਏ ਖੈਬਰ ਤੇ ਚੜ੍ਹਾਈ ਕਰ ਦਿੰਦੇ ਨੇ, ਤਾਂ ਪਠਾਨਾਂ ਦੇ ਵਿੱਚ ਭਗਦੜ ਮਚ ਜਾਂਦੀ ਆ। ਉੱਥੋਂ ਦੇ ਸ਼ਾਸਕ ਦਾ ਪੁੱਤਰ ਗੁਲਫਾਮ ਖਾਨ, ਗੁਲਫਾਮ ਖਾਨ ਆਪਣੀ ਮੰਗੇਤਰ ਦੇ ਕੋਲ ਜਾਂਦਾ। ਉਸ ਦੀ ਮੰਗੇਤਰ ਦਾ ਨਾਂ ਸੀ ਬਾਨੋ। ਬਾਨੋ ਦੇ ਕੋਲ ਜਾਂਦਾ ਤੇ ਉਸ ਨੂੰ ਕਹਿਣ ਲੱਗਿਆ ਕਿ ਹਰੀ ਸਿੰਘ ਆ ਗਿਆ, ਚੱਲ ਆਪਾਂ ਕਿਤੇ ਲੁਕ ਚੱਲੀਏ। ਬਾਨੋ ਪੁੱਛਣ ਲੱਗੀ ਵੀ ਕੌਣ ਆ ਹਰੀ ਸਿੰਘ, ਜਿਸ ਨੇ ਪਠਾਨਾਂ ਨੂੰ ਇੰਨੀਆਂ ਭਾਜੜਾਂ ਪਾ ਛੱਡੀਆਂ ਨੇ? ਤਾਂ ਗੁਲਫਾਮ ਕਹਿੰਦਾ, ਤੂੰ ਪਹਿਲਾਂ ਲੁਕਣ ਦੀ ਕਰ, ਮੈਂ ਤੈਨੂੰ ਬਾਅਦ ਦੇ ਵਿੱਚ ਦੱਸਦਾ ਵੀ ਕੌਣ ਆ ਹਰੀ ਸਿੰਘ। ਤਾਂ ਉਹ ਲੁਕਣ ਤੋਂ ਬਾਅਦ ਹਰੀ ਸਿੰਘ ਬਾਰੇ ਬਾਨੋ ਨੂੰ ਦੱਸਦਾ। ਜਦੋਂ ਬਾਨੋ ਹਰੀ ਸਿੰਘ ਦੀ ਬਹਾਦਰੀ ਦੇ ਚਰਚੇ ਸੁਣਦੀ ਆ, ਤਾਂ ਉਸਨੇ ਮਨ ਦੇ ਵਿੱਚ ਧਾਰ ਲਈ ਵੀ ਮੈਂ ਇਸ ਮਹਾਨ ਸੂਰਮੇ ਦੇ ਦਰਸ਼ਨ ਜ਼ਰੂਰ ਕਰਨੇ ਆ। ਤਾਂ ਉਹਨੇ ਆਪਣੀ ਇੱਛਾ ਪ੍ਰਗਟਾਈ ਵੀ ਮੈਂ ਇਸ ਬਹਾਦਰ ਜਰਨੈਲ ਨੂੰ ਮਿਲਣਾ ਚਾਹੁੰਦੀ ਆ। ਤਾਂ ਗੁਲਫਾਮ ਆਖਣ ਲੱਗਿਆ, ਉਹ ਆਪਣਾ ਦੁਸ਼ਮਣ ਹੈ ਤੇ ਉਹ ਤੇਰੇ ਨਾਲ ਕਿਹੋ ਜਿਹਾ ਵਿਵਹਾਰ ਕਰੇਗਾ, ਤੇਰੀ ਇੱਜ਼ਤ ਨੂੰ ਵੀ ਖਤਰਾ ਹੋ ਸਕਦਾ। ਪਰ ਉਹ ਨਾ ਮੰਨੀ। ਉਸਨੇ ਆਪਣੀ ਅੜੀ ਕਾਇਮ ਰੱਖੀ ਤੇ ਉਹ ਉਸ ਮਹਾਨ ਜਰਨੈਲ ਦੇ ਦਰਸ਼ਨ ਕਰਨ ਨਿਕਲ ਚੱਲੀ। ਤਾਂ ਜਦੋਂ ਦਰਾਂ ਦੇ ਉੱਤੇ ਪਹੁੰਚਦੀ ਹੈ ਤਾਂ ਪਹਿਰੇਦਾਰ ਉਸ ਨੂੰ ਰੋਕ ਲੈਂਦਾ ਤੇ ਉਸ ਸਮੇਂ ਸਾਡਾ ਜਰਨੈਲ ਹਰੀ ਸਿੰਘ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀ। ਉਸ ਸਮੇਂ ਬਾਅਦ ਰਹਿਰਾਸ ਸਾਹਿਬ ਦੀ ਸਮਾਪਤੀ ਤੋਂ ਬਾਅਦ ਹਰੀ ਸਿੰਘ ਦੇ ਕੋਲ ਇਜਾਜ਼ਤ ਲੈ ਕੇ ਬਾਨੋ ਨੂੰ ਭੇਜਿਆ ਜਾਂਦਾ। ਤਾਂ ਬਾਨੋ ਜਾ ਕੇ ਸਭ ਤੋਂ ਪਹਿਲਾ ਸਵਾਲ ਕਰਦੀ ਆ, ਕਹਿੰਦੀ, ਤੁਸੀਂ ਕੌਣ ਹੋ? ਤਾਂ ਸਿੱਖਾਂ ਦੇ ਜਰਨੈਲ ਨੇ ਹੰਕਾਰ ਨਹੀਂ ਕੀਤਾ। ਤਾਂ ਸਿੱਖਾਂ ਦੇ ਜਰਨੈਲ ਨੇ ਇਹ ਨਹੀਂ ਕਿਹਾ ਮੈਂ ਸਿੱਖਾਂ ਦਾ ਜਰਨੈਲ ਹਾਂ। ਹਰੀ ਸਿੰਘ ਨਲੂਆ ਕਹਿਣ ਲੱਗਿਆ, ਮੈਂ ਗੁਰੂ ਨਾਨਕ ਦਾ ਸਿੱਖ ਹਾਂ।
ਬਾਨੋ ਨੇ ਦੂਸਰਾ ਸਵਾਲ ਕੀਤਾ, ਤੁਸੀਂ ਸਾਡੇ ਇਲਾਕੇ ਤੇ ਕਬਜ਼ਾ ਕਿਉਂ ਕੀਤਾ? ਤਾਂ ਹਰੀ ਸਿੰਘ ਨੇ ਬੜਾ ਸੋਹਣਾ ਉੱਤਰ ਦਿੱਤਾ, ਕਹਿਣ ਲੱਗਿਆ, ਅਸੀਂ ਤੁਹਾਡੇ ਇਲਾਕੇ ਤੇ ਕਬਜ਼ਾ ਨਹੀਂ ਕੀਤਾ, ਅਸੀਂ ਤਾਂ ਆਪਣੇ ਖੇਤਰ ਨੂੰ ਸੁਰੱਖਿਅਤ ਕਰਨ ਦੇ ਲਈ ਇੱਥੇ ਡੇਰੇ ਲਾਏ ਨੇ, ਕਿਉਂਕਿ ਇੱਥੋਂ ਦੀ ਲੰਘ ਕੇ ਜਿਹੜਾ ਹਮਲਾਵਰ ਆ, ਉਹ ਪੰਜਾਬ ਤੇ ਹਮਲਾ ਕਰਦਾ ਤੇ ਉਸ ਤੋਂ ਅੱਗੇ ਹਿੰਦੁਸਤਾਨ ਤੇ ਹਮਲਾ ਕਰਦਾ। ਉਸ ਤੋਂ ਰੱਖਿਆ ਦੇ ਲਈ ਅਸੀਂ ਇਸ ਸਥਾਨ ਤੇ ਡੇਰੇ ਲਾਏ ਹੋਏ ਨੇ। ਤਾਂ ਉਸ ਤੋਂ ਅਗਲਾ ਸਵਾਲ ਬੀਬੀ ਬਾਨੋ ਦਾ, ਜੋ ਕਿ ਸਿੱਖਾਂ ਦੇ ਕਿਰਦਾਰ ਦੀ ਕਸਵੱਟੀ ਨੂੰ ਪਰਖਦਾ, ਤਾਂ ਬੀਬੀ ਬਾਨੋ ਕਹਿਣ ਲੱਗੀ, ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ। ਤਾਂ ਹਰੀ ਸਿੰਘ ਨਲੂਆ ਕਹਿੰਦਾ, ਮੈਂ ਸਮਝਿਆ ਨਹੀਂ। ਉਹ ਕਹਿੰਦੀ, ਬਾਨੋ ਆਖਣ ਲੱਗੀ, ਮੈਂ ਤੇਰੇ ਨਾਲ ਨਿਕਾਹ ਕਰਨਾ ਚਾਹੁੰਦੀ ਹਾਂ। ਤਾਂ ਇਹ ਗੱਲ ਸੁਣ ਕੇ ਹਰੀ ਸਿੰਘ ਨਲੂਏ ਦਾ ਚਿਹਰਾ ਲਾਲ ਹੋ ਗਿਆ ਤੇ ਉਹਨੇ ਸ਼ਮਸ਼ੀਰ ਧੂਹ ਲਈ, ਸ਼ਮਸ਼ੀਰ ਖਿੱਚ ਲਈ ਤੇ ਆਖਣ ਲੱਗਿਆ, ਜਾ ਪਠਾਨ ਦੀਏ ਬੱਚੀਏ, ਤੂੰ ਸਿੱਖਾਂ ਦਾ ਕਿਰਦਾਰ ਪਰਖਣ ਆਈ ਆਂ, ਜਾ ਚਲੀ ਜਾ ਇੱਥੋਂ। ਤਾਂ ਉੱਥੋਂ ਤੁਰਨ ਲੱਗੀ ਬਾਨੋ, ਦਰ ਦੇ ਕੋਲ ਆ ਕੇ ਉਹ ਆਖਣ ਲੱਗੀ, ਮੈਂ ਤਾਂ ਸੁਣਿਆ ਸੀ ਨਾਨਕ ਜਾਂ ਨਾਨਕ ਦੇ ਸਿੱਖਾਂ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਪਰ ਅੱਜ ਮੈਂ ਖਾਲੀ ਹੱਥ ਵਾਪਸ ਜਾ ਰਹੀ ਹਾਂ। ਤਾਂ ਹਰੀ ਸਿੰਘ ਨਲੂਏ ਨੇ ਆਵਾਜ਼ ਮਾਰੀ, ਇੱਧਰ ਆ ਬੀਬੀ, ਬੈਠ। ਉਹ ਬਾਨੋ ਨੂੰ ਬਿਠਾਇਆ ਤੇ ਆਪਣੇ ਕੋਲ ਇੱਕ ਸਾਲ ਪਿਆ ਸੀ, ਉਹ ਸਾਲ ਚੱਕ ਕੇ ਬੀਬੀ ਬਾਨੋ ਦੇ ਸਿਰ ਤੇ ਦਿੱਤਾ ਤੇ ਆਖਣ ਲੱਗਿਆ, ਲੈ ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਹੋਈ ਤੇ ਮੈਂ ਤੇਰਾ ਪੁੱਤਰ ਸਰਦਾਰ ਹਰੀ ਸਿੰਘ ਨਲੂਆ। ਇਹ ਸੀ ਸਿੱਖਾਂ ਦੇ ਕਿਰਦਾਰ। ਐਸੇ ਕਿਰਦਾਰ ਸੀ ਸਾਡੇ ਜਰਨੈਲਾਂ ਦੇ, ਜਿੱਥੇ ਉਹਨਾਂ ਦੀ ਬਹਾਦਰੀ ਦੇ ਚਰਚੇ ਹੁੰਦੇ ਸੀ, ਉੱਥੇ ਉਹਨਾਂ ਦੇ ਕਿਰਦਾਰਾਂ ਦੇ ਚਰਚੇ ਹੁੰਦੇ ਸੀ। ਐਵੇਂ ਨਹੀਂ ਹਰੀ ਸਿੰਘ ਨਲੂਏ ਨੂੰ ਦੁਨੀਆ ਦੇ ਜਰਨੈਲਾਂ ਦਾ ਜਰਨੈਲ ਆਖਿਆ ਜਾਂਦਾ। ਉਸ ਮਹਾਨ ਜਰਨੈਲ ਦੀ ਸ਼ਹਾਦਤ ਤੇ ਅਸੀਂ ਸਰਦਾਰ ਹਰੀ ਸਿੰਘ ਨਲੂਆ ਨੂੰ ਕੋਟ-ਕੋਟ ਪ੍ਰਣਾਮ ਵੀ ਕਰਦੇ ਹਾਂ ਤੇ ਸਾਡੇ ਅੱਜ ਦੇ ਸ਼ਾਸਕਾਂ ਨੂੰ, ਅੱਜ ਦੇ ਲੀਡਰਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਕਿਰਦਾਰ ਇਸ ਹਰੀ ਸਿੰਘ ਨਲੂਏ ਵਾਂਗੂ ਉੱਚੇ ਸੁੱਚੇ ਰੱਖੀਏ। ਅਸੀਂ ਉਹਨਾਂ ਦੀ ਬਰਾਬਰੀ ਤਾਂ ਨਹੀਂ ਕਰ ਸਕਦੇ, ਪਰ ਕੋਸ਼ਿਸ਼ ਕਰੀਏ ਵੀ ਉਹਨਾਂ ਦੇ ਦੱਸੇ ਰਸਤਿਆਂ ਤੇ ਜ਼ਰੂਰ ਚੱਲੀਏ, ਤਾਂ ਕਿ ਸਾਡੀ ਕੌਮ ਦਾ ਜਿਹੜਾ ਸਿਰ ਆ, ਉਹ ਫਖਰ ਨਾਲ ਉੱਚਾ ਹੋਵੇ। ਅੱਜ 30 ਅਪ੍ਰੈਲ ਦੇ ਦਿਨ ਇੱਕ ਵਾਰ ਫੇਰ ਉਸ ਮਹਾਨ ਜਰਨੈਲ ਹਰੀ ਸਿੰਘ ਨਲੂਏ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਧੰਨਵਾਦ।